ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Punjab Punch TV। ਕਾਂਗਰਸ ਨੇਤਾ sukhjinder singh randhawa ਅੱਜ ਅੰਮ੍ਰਿਤਸਰ ਪਹੁੰਚੇ ਅਤੇ ਕਾਂਗਰਸ ਦਿਹਾਤੀ ਦਫ਼ਤਰ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਮੁੱਖ ਮੰਤਰੀ ਤੇ ਤਿੱਖੇ ਹਮਲੇ ਕੀਤੇ ਨੇ। ਰੰਧਾਵਾ ਨੇ ਕਿਹਾ ਕਿ ਉਹ ਪੈਂਹਠ ਸਾਲ ਦੇ ਹਨ ਅਤੇ ਬਚਪਨ ਤੋਂ ਹੀ ਪੰਜਾਬ ਦੀ ਰਾਜਨੀਤੀ ਦੇਖ ਰਹੇ ਹਨ, ਪਰ ਇਸ ਤਰ੍ਹਾਂ ਦਾ ਮੁੱਖ ਮੰਤਰੀ ਕਦੇ ਨਹੀਂ ਦੇਖਿਆ। ਜੋ ਪੰਜਾਬ ਨੂੰ ਵਧੀਆ ਮੁੱਖ ਮੰਤਰੀ ਮਿਲ ਜਾਵੇ ਤਾਂ ਪੰਜਾਬ ਦੀ ਤਸਵੀਰ ਬਦਲ ਸਕਦੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਡੀਜੀਪੀ ਨੂੰ ਕਈ ਮੈਸੇਜ ਵੀ ਕੀਤੇ ਨੇ, ਪਰ ਡੀਜੀਪੀ ਨੇ ਕਦੇ ਵੀ ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਹਨ ਕਿ ਉਹਨਾਂ ਨੇ ਪੰਜਾਬ ਦੇ ਹਾਲਾਤ ਦੱਸਣਾ ਚਾਹੁੰਦੇ ਹਨ, ਪਰ ਡੀਜੀਪੀ ਨੇ ਹਮੇਸ਼ਾ ਉਹਨਾਂ ਦੀ ਅਣਸੁਣੀ ਹੀ ਕੀਤੀ ਹੈ। ਰੰਧਾਵਾ ਨੇ ਕਿਹਾ ਕਿ ਉਹਨਾਂ ਕੋਲ ਮੁੱਖ ਮੰਤਰੀ ਦਾ ਨੰਬਰ ਤੱਕ ਨਹੀਂ ਹੈ। ਇਸ ਦੇ ਨਾਲ ਸੁਖਜਿੰਦਰ ਰੰਧਾਵਾ ਨੇ ਵੀ ਕਿਹਾ ਕਿ ਪੰਜਾਬ ਦੇ ਹਾਲਾਤ ਬਜ਼ੁਰਗਾਂ ਕੋਲੋਂ ਪੁੱਛੋ, ਸਭ ਕਹਿੰਦੇ ਹਨ ਕਿ ਸਥਿਤੀ ਬਹੁਤ ਮਾੜੀ ਹੈ। ਗੈਂਗਸਟਰ ਬੇਧੜਕ ਗੋਲੀਆਂ ਚਲਾ ਰਹੇ ਹਨ, ਪਰ ਮੁੱਖ ਮੰਤਰੀ ਨੂੰ ਕਿਸੇ ਦੀ ਵੀ ਚਿੰਤਾ ਨਹੀਂ ਹੈ। ਤੁਸੀਂ ਵੀ ਸੁਣੋ ਕੀ ਕੁਝ ਕਿਹਾ।
ਜੇ ਇਸ ਪੰਜਾਬ ਨੂੰ ਸਵਾਰ ਚੰਗਾ ਮਿਲ ਜੇ ਤੇ ਇਹਦੇ ਤੇ ਬਹੁਤ ਵਧੀਆ ਜਿਹੜੀ ਸਟੇਟ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ, ਤੇ ਜੇ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲ ਜੇ ਤੇ ਇਹ ਡਿਜ਼ਾਸਟਰ ਹੈ ਪੰਜਾਬ ਲਈ। ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ, ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆਹ ਹੋ ਗਿਆ, ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇੰਨਾ ਕਿਤੇ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਛ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ, ਪਾਰਲੀਮੈਂਟ 'ਚ ਚਲੇ ਗਏ ਆ। ਪਰ ਦੁੱਖ ਅੱਜ ਵੀ ਪੰਜਾਬ ਦਾ ਹੀ ਆ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ।
ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ 'ਚ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਸਾਡੇ ਟਾਈਮ ਤੇ ਥੋੜ੍ਹੀ ਜਿਹੀ ਗੱਲ ਹੁੰਦੀ ਸੀ ਤੇ ਅਸੀਂ ਉੱਥੇ ਵੇਲੇ ਪਹੁੰਚਦੇ ਸੀ। ਤੁਸੀਂ ਜੇਲ੍ਹਾਂ 'ਚ ਵੇਖਦੇ, ਜੇਲ੍ਹ 'ਚ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ 'ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ। ਪਰ ਇਹ ਸੂਰਬੀਰ ਜਿਸ ਦਿਨ ਦਾ ਚਾਰ ਸਾਲ ਤੋਂ ਬਣਿਆ, ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲਈ ਡਿਜ਼ਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕਾਂ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਗੁੰਡਿਆਂ ਦੀ ਰਹਿਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ੍ਹ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ, ਮੁੱਖ ਮੰਤਰੀ ਸਾਹਿਬ ਸ਼ਰਮ ਕਰੋ। ਚੀਫ ਮਿਨਿਸਟਰ ਦਾ ਕੰਮ ਹੁੰਦਾ ਛੇ ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ, ਛੇ ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ, ਤਾਂ ਅੱਜ ਸਵਾ ਚਾਰ ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰਡੇ ਪਾਲੇ ਨੇ। ਮੈਂ ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ, ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ ਐਸਐਚਓ ਰਲੇ ਨੇ, ਤੇਰੇ ਐਸਐਸਪੀ ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ। ਤੂੰ ਇਸ ਕਰਕੇ ਰਲ ਗਈ ਆ ਕਿ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ, ਉਹ ਐਫ ਆਈ ਆਰ ਲਿਖਣ ਨੂੰ ਤਿਆਰ ਨਹੀਂ, ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ। ਮੁੱਖ ਮੰਤਰੀ ਸਾਹਿਬ, ਆਪਣੀ ਕਲਮ ਕੱਢੋ। ਡੀਜੀਪੀ ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜ੍ਹੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ, ਪੁਰਾਣੇ ਜਿਹੜੇ ਡੀਜੀਪੀ ਰਹੇ ਨੇ, ਜੇ ਉਹਨਾਂ ਵਰਗੇ ਤੇਰੇ 'ਚ ਕੋਈ ਅਣਖ ਹੈਗੀ ਤੇ ਲਿਖ, ਨੋਟ ਕਰ। ਪਹਿਲੇ ਨੰਬਰ ਤੇ ਆਪਾਂ ਜੱਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚੋਂ ਦੀ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇ ਵਾਲੀ, ਲੈਫਟ ਹੈਂਡ ਤੇ ਜੱਟਾ ਪਛੀਆ ਪਿੰਡ ਆ, ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ, ਉੱਥੇ ਹੈਪੀ ਪਛੀਆ। ਉਹਦੇ ਅਗਲੇ ਪਾਸੇ ਆ ਜਾਓ, ਆਪਣਾ ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ। ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ ਚਾਰ ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜਾਓ ਤੇ ਆਪਣੇ ਜੌੜੀਆਂ ਖੁਰਦ, ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ ਸੱਤ ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ, ਨੋਟ ਕਰੀ ਜਾਓ ਨਕਸ਼ਾ। ਉਹਦੇ ਅੱਗੇ ਚੱਲ ਪਵੋ, ਅਹ ਜੌੜੀਆਂ ਖੁਰਦ ਤੋਂ ਚੱਲ ਪਵੋ, ਆ ਜਾਓ ਅਹ ਮਾਨ ਪਿੰਡ 'ਚ। ਮਾਨ ਪਿੰਡ ਦਾ ਤੇ ਜੌੜੀਆਂ ਖੁਰਦ ਦਾ ਸਿਰਫ ਤਿੰਨ ਕਿਲੋਮੀਟਰ ਦਾ ਫਰਕ ਆ। ਉਥੋਂ ਦਾ ਸ਼ੇਰਾ ਮਾਨ ਤੁਸੀਂ ਸੁਣਿਆ ਹੋਣਾ ਬੜਾ ਵੱਡਾ, ਜਿਹਨੇ ਹੁਣੇ ਹੀ ਡੇਰਾ ਬਾਬਾ ਨਾਨਕ 'ਚ ਅਹ ਇੱਕ ਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਨ ਜਿਸ ਵੇਲੇ ਉੱਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦੇ ਉਹਦਾ ਉਹਦਾ ਮਰਡਰ ਹੋਇਆ ਰਵੀ ਦਾ।
ਕ੍ਰਾਈਮ ਹੋ ਗਿਆ, ਤੁਸੀਂ ਇਹ ਕ੍ਰਾਈਮ ਦੱਸਦੇ ਕਿਉਂ ਨਹੀਂ? ਕਿਤੇ ਟਾਇਰ ਪਾੜ ਗਿਆ, ਕਿਤੇ ਇਹ ਹੋ ਗਿਆ, ਕੀ ਕੀ ਰੀਜ਼ਨ? ਕਿਉਂਕਿ ਤੁਸੀਂ ਜਿਵੇਂ ਕਹਿੰਦੇ ਸੀ ਵੀ ਕ੍ਰਾਈਮ ਦੱਸ ਦੇਣਾ ਚਾਹੀਦਾ, ਜੇ ਹੋ ਗਿਆ ਦੱਸੋ, ਤਾਂ ਹੀ ਉਹ ਡਿਟੈਕਟ ਹੋਵੇਗਾ। ਇਹ ਕੀ
ਮੇਰੀ ਗੱਲ ਸੁਣੋ, ਡਿਟੈਕਟ ਨਹੀਂ ਹੋਏਗਾ। ਤੁਹਾਡੀ ਜਿਹੜੀ ਕਲਮ ਆ, ਤੁਹਾਡਾ ਕੈਮਰਾ ਉਹਨੂੰ ਬਹੁਤ ਪਰਫੈਕਟਲੀ ਜਿਹੜਾ ਉਹਦੇ ਤੇ ਮਨ ਖੋਲ ਕੇ ਦੱਸੇਗਾ। ਯਾਰ, ਤੁਹਾਡੇ ਉੱਤੇ ਹੀ ਇੰਨਾ ਕੁਝ ਹੋ ਜਾਂਦਾ ਕਿ ਜਿਹੜਾ ਕੋਈ ਬੋਲਦਾ ਕੈਮਰੇ ਵਾਲਾ ਕੋਈ, ਉਹ- ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਆ। ਇਹ ਤੇ ਇਹਦੇ ਤੇ ਮੈਂ ਵੇਖੋ ਨਾ, ਮੈਂ ਇੱਕ ਚੀਜ਼ ਮੁੱਖ ਮੰਤਰੀ ਨੂੰ ਦੱਸਣੀ ਚਾਹੁੰਦਾ। ਕਹਿੰਦਾ ਨਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ। ਮੁੱਖ ਮੰਤਰੀ ਸਾਹਿਬ, ਜਿਹੜਾ ਆਪਣੇ ਪਿਤਾ ਦਾ ਨਾਂ ਰਿਸਪੈਕਟ ਨਾਲ ਨਹੀਂ ਲੈਂਦਾ, ਉਹ ਬੱਚਾ ਕਦੀ ਕਾਮਯਾਬ ਨਹੀਂ ਹੁੰਦਾ। ਜਿਹੜਾ ਬਾਪ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨੂੰ ਸਰਦਾਰ ਕਿਹਾ ਜਾਂਦਾ ਜਾਂ ਕਿਹਾ ਜਾਂਦਾ ਮੇਰੇ ਪਿਤਾ ਜੀ, ਤੇ ਜਾਂ ਇਹ ਕਿਹਾ ਜਾ ਸਕਦਾ ਮੇਰੇ
ਮੁੱਖ ਮੰਤਰੀ ਸਾਹਿਬ ਕੈਰੋਂ ਸਾਹਿਬ ਬਾਰੇ ਵੀ।
ਕਿ ਉਹ ਨਾ ਕਿ ਕੈਰੋਂ ਸਾਹਿਬ ਨੂੰ ਅੱਜ ਵੀ ਕੈਰੋਂ ਸਾਹਿਬ ਕਹਿੰਦੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਹਿੰਦੇ ਆ, ਕੈਪਟਨ ਸਾਹਿਬ ਕਹਿੰਦੇ ਆ। ਤੁਸੀਂ ਹੁਣੇ ਪੁੱਛਿਆ ਤੇ ਕੀ ਹੋਇਆ, ਮੈਂ ਕਿਹਾ ਕੈਪਟਨ ਸਾਹਿਬ ਮੇਰੇ ਨਾਲ ਬੈਟਰ ਜਵਾਬ ਦੇ ਦੇਣਗੇ। ਤੇ ਇਹ ਇੱਜ਼ਤ ਜਿਹੜੀ ਆ, ਇਹ ਪੰਜਾਬੀਆਂ ਦੀ ਖੂਨ 'ਚ ਆ। ਤੇ ਇਸ ਚੀਫ ਮਿਨਿਸਟਰ ਨੇ ਆਪਣੀ ਪੱਗ ਪਤਾ ਨਹੀਂ ਕਿੱਥੋਂ ਬਣਾਉਂਦਾ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਜਿੱਥੇ ਅੰਮ੍ਰਿਤਪਾਨ ਕਰਵਾਇਆ ਹੋਵੇ, ਤੇ ਅੱਜ ਤੱਕ ਹਰ ਮੁੱਖ ਮੰਤਰੀ ਜਾਂ ਤੇ ਉਹਦਾ ਦਾੜਾ ਪ੍ਰਕਾਸ਼ ਸੀਗਾ ਤੇ ਜਾਂ ਉਹਨੇ ਦਾੜੀ ਸਾਡੇ ਵਾਂਗੂ ਪੱਟੀ ਸੀ। ਇਹ ਪਹਿਲਾ ਮੁੱਖ ਮੰਤਰੀ ਆ ਦੀ ਜਿਹਦੇ ਸਿਰ ਤੇ ਵੀ ਵਾਲ ਨਹੀਂ ਗਏ ਤੇ ਜਿਹਦੀ ਦਾੜੀ ਵੀ ਕੱਟੀ ਹੋਈ ਆ। ਇਹ ਪੰਜਾਬ ਨੂੰ ਲੀਡ ਨਹੀਂ ਕਰ ਸਕਦਾ। ਇਹ ਪੰਜਾਬ ਦੀ ਬਰਬਾਦੀ ਕਰਕੇ ਮੁੱਖ ਮੰਤਰੀ ਚੱਲ
ਲਾਸਟ ਸਵਾਲ ਹੈ ਕਿ ਇਹਦਾ ਹੱਲ ਕੀ ਹੈ ਹੁਣ? ਇਹਦਾ ਇਹਦਾ ਸੋਲੂਸ਼ਨ?
ਹਾਂਜੀ ਸਰ, ਕੀ ਕਿਹਾ ਜਾਏਗਾ?
ਇਹਦਾ ਹੱਲ ਤੇ ਭਰਾਓ ਮੈਂ ਤੁਹਾਨੂੰ ਦੱਸਦਾ, ਲੋਕਾਂ ਘੋੜਾ ਲੱਭਿਆ ਸੀ ਤੇ ਟੱਟੂ ਮਿਲ ਗਿਆ ਤੇ ਸਤਾਈ ਚ ਸਤਾਈ ਚ ਹੁਣ ਫੇਰ ਕਰੂਗਾ। ਹੁਣ ਤੁਸੀਂ ਜਿਹੜੀ ਕੀਤੀ ਹੈ ਕਿ ਬਲਾਸਟ ਦੀ ਗੱਲ, ਤੇ ਪਾਹੜਾ ਸਾਹਿਬ ਬੋਲਣਗੇ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਮੈਂ ਗੁਰਦਾਸਪੁਰ ਇਸ ਕਰਕੇ ਨਹੀਂ ਕੀਤੀ, ਉਹਨਾਂ ਦੇ ਪਤਾ ਨਹੀਂ ਲੱਤਾਂ ਕੰਬਦੀਆਂ ਸੀ। ਇਹ ਕਰਕੇ ਭਰਾ, ਤੁਸੀਂ ਅੰਮ੍ਰਿਤਸਰ ਵਾਲੇ ਹਮੇਸ਼ਾ ਹੀ ਪਿਆਰ ਦੇ ਨਾਲ ਤੇ ਜਦੋਂ ਬੁਲਾਈਏ ਤੇ ਤੁਸੀਂ ਪੂਰੇ ਲੈ ਕੇ ਪਹੁੰਚ ਜਾਂਦੇ ਹੋ। ਉੱਥੇ ਇਹਨਾਂ ਪੰਜ ਦਿਨ ਤੋਂ ਪਾੜਾ ਸਾਹਿਬ ਉੱਥੇ ਰੌਲੀ ਪਾ ਰਹੇ ਨੇ ਤੇ ਕਿਸੇ ਨੇ, ਤੁਸੀਂ ਪੜ੍ਹੀ ਕਿਤੇ ਸੁਣੀ ਹੈ ਖਬਰ?